ਪੰਜਾਬ ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਬਣ ਰਿਹਾ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੂੰ ਜਿਹੜਾ ਖੁੱਲੇ ਤੌਰ ਤੇ ਵਾਗਾਂ ਜਿਹੜੀ ਛੱਡੀਆਂ ਹੋਈਆਂ, ਅੱਜ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਆ। ਨਸ਼ੇ ਦੀ ਆੜ ਹੇਠ ਕਿਸੇ ਵੀ ਨੌਜਵਾਨ ਨੂੰ ਜਿਹੜਾ ਜਿਹੜਾ ਕਿ ਕਿਸਾਨਾਂ ਦੀ ਹਮਾਇਤ ਕਰਦਾ, ਮਜ਼ਦੂਰਾਂ ਦੀ ਹਮਾਇਤ ਕਰਦਾ, ਜਿਹੜੇ ਵੀ ਨੌਜਵਾਨਾਂ ਦੇ ਬੋਲਦੇ ਆ, ਸਰਕਾਰ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੱਤੇ ਜਾਂਦੇ ਆ। ਪੰਜਾਬ ਸਰਕਾਰ ਜਦੋਂ aam aadmi party ਸੱਤਾ ਦੇ ਵਿੱਚ ਆਈ, ਇਹਨਾਂ ਨੇ ਸਾਡੇ ਨੌਜਵਾਨਾਂ ਦੇ ਨਾਲ, ਕਿਸਾਨਾਂ ਦੇ ਨਾਲ, ਔਰਤਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿਹੜੀਆਂ ਗਰੰਟੀਆਂ ਕੀਤੀਆਂ, ਉਹਨਾਂ ਨੂੰ ਪਾਸੇ ਰੱਖ ਕੇ ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ। ਲੈਂਡ ਪੂਲਿੰਗ ਨੀਤੀ ਆਈ ਆ ਨੌਜਵਾਨਾਂ ਦੇ ਲਈ, ਜਿਸ ਤਰ੍ਹਾਂ ਇੱਕ ਪੀਲੇ ਪੰਜੇ ਚਲਾਏ ਜਾ ਰਹੇ, ਗਰੀਬਾਂ ਦੇ ਘਰਾਂ ਦੇ ਚਲਾਏ ਜਾ ਰਿਹਾ। ਇੱਕ ਮਹਿਲਾ ਜਿਹੜੀ ਪੁਲਿਸ ਹੈ ਅਮਨ ਕੌਰ ਆ, ਉਹਦੇ ਉਹਦੇ ਘਰ ਤੇ ਕੋਈ ਪੀਲਾ ਪੰਜਾ ਨਹੀਂ ਚੱਲਦਾ ਹੈਗਾ। ਜੇ ਕਿਸੇ ਕੋਲੋਂ ਕੋਈ ਕੁਛ ਗ੍ਰਾਮ ਵੀ ਜਿਹੜਾ ਨਸ਼ਾ ਆਦੀ ਹੋ ਜਾਂਦਾ ਸਾਡਾ ਨੌਜਵਾਨ, ਉਹਦੇ ਕੋਲੋਂ ਫੜਿਆ ਜਾਂਦਾ, ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟਿਆ ਜਾਂਦਾ, ਉਹਨੂੰ ਕੋਈ ਜ਼ਮਾਨਤ ਤੱਕ ਨਹੀਂ ਦਿੱਤੀ ਜਾਂਦੀ। ਪਰ ਜਿਨ੍ਹਾਂ ਕੋਲ ਵੱਡੇ ਮਗਰਮੱਛ ਆ, ਵੱਡੀਆਂ ਮੱਛੀਆਂ ਨੇ, ਉਹਨਾਂ ਕੋਲ ਵੱਡਾ ਨਸ਼ਾ ਫੜਿਆ ਜਾਂਦਾ, ਉਹਨਾਂ ਨੂੰ ਖੁੱਲ੍ਹੇਆਮ ਜਿਹੜੀਆਂ ਜ਼ਮਾਨਤਾਂ ਦੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਉਹ ਅਮਨ ਕੌਰ ਦਾ ਨਾਮ ਸਿੱਧੇ ਤੌਰ ਤੇ ਹੈ। ਐਸਐਸਪੀ ਵਰਗੇ ਬੰਦੇ ਜਿਹੜੇ ਲੱਖਾਂ ਦੀਆਂ ਰਿਸ਼ਵਤਾਂ ਲੈਂਦੇ ਫੜੇ ਜਾਂਦੇ ਆ, ਉਹਨਾਂ ਨੂੰ ਬਹਾਲ ਕਰ ਲਿਆ ਜਾਂਦਾ। ਜਿਹੜੇ ਕਹਿ ਰਹੇ ਆ ਲੈਂਡ ਸੀਲਿੰਗ ਐਕਟ ਜਿਹੜਾ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਗਰੀਬ ਮਜ਼ਦੂਰਾਂ ਦੀ ਆ, ਜਿਹੜੇ ਉਹਦੇ ਖਿਲਾਫ ਲੜਦੇ ਆ ਉਹਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਜਾ ਦਿੱਤੇ ਜਾਂਦੇ ਆ, ਜਿਹਦੇ ਵਿੱਚ ਉਹ ਕਮਲਪ੍ਰੀਤ ਕੌਰ ਜਿਹੜੀ ਪੰਜਾਬ ਸਟੂਡੈਂਟ ਯੂਨੀਅਨ ਦੀ ਜ਼ਿਲ੍ਹਾ ਆਗੂ ਆ, ਉਹਨੂੰ ਵੀ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਸਾਡੇ ਕੋਲ ਨਾ ਜਿਹੜਾ ਰੁਜ਼ਗਾਰ ਆ, ਨਸ਼ਾ ਸਾਨੂੰ ਵੱਡੇ ਪੱਧਰ ਤੇ ਦਿੱਤਾ ਜਾ ਰਿਹਾ, ਨਾ ਸਾਡੇ ਕੋਲ ਖੇਡ ਦੇ ਗਰਾਊਂਡ ਆ। ਪਿੰਡਾਂ ਦੇ ਵਿੱਚ ਖੇਡ ਗਰਾਊਂਡ ਦੇ ਨਾਂ ਤੇ ਮੋਟੀਆਂ-ਮੋਟੀਆਂ ਗ੍ਰਾਂਟਾਂ ਜਿਹੜੇ ਐਮਐਲਏ ਐਮਪੀ ਖਾ ਜਾਂਦੇ ਹੈਗੇ ਆ, ਪਰ ਗਰਾਊਂਡ ਤੇ ਕੋਈ ਕੰਮ ਨਹੀਂ ਹੋ ਰਿਹਾ ਹੈਗਾ।
ਸਾਰੇ ਮੁੱਦੇ ਹੈ, ਪੁਲਿਸ ਜ਼ਬਰ ਕਰਦੀ ਹੈ। ਜੇ ਪੁਲਿਸ ਦੇ ਖਿਲਾਫ ਅੱਜ ਵੀ ਬੋਲੋਗੇ, ਇਹ ਨਾ ਹੋਵੇ ਕੱਲ ਨੂੰ ਤੁਹਾਨੂੰ ਵੀ ਨਿਸ਼ਾਨੇ ਤੇ ਲੈ ਲਿਆ ਜਾਵੇ।
ਕੋਈ ਗੱਲ ਨਹੀਂ, ਸਾਡਾ ਪੰਜਾਬ ਸਾਡਾ ਪੰਜਾਬ ਮੋਹਰੀ ਰਿਹਾ। ਜਦੋਂ ਕੇਂਦਰ ਸਰਕਾਰ, ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ, ਉਦੋਂ ਵੀ ਸਾਡਾ ਪੰਜਾਬ ਅੱਗੇ ਹੋ ਕੇ ਲੜਿਆ ਸੀਗਾ।
ਪੰਜਾਬ ਸੂਬੇ ਦੇ ਵਿੱਚ ਪੁਲਿਸ ਦੀਆਂ ਫਰਜ਼ੀ ਕਾਰਵਾਈਆਂ, ਫਰਜ਼ੀ ਪੁਲਿਸ ਮੁਕਾਬਲੇ, ਪੁਲਿਸ ਹਿਰਾਸਤ ਵਿੱਚ ਮੌਤਾਂ, ਇਹਨਾਂ ਦੇ ਖਿਲਾਫ ਆਵਾਜ਼ ਉੱਠੀ ਹੈ। ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਨੂੰ ਲੈ ਕੇ ਵੀ ਜਿਹੜੇ ਆਗੂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾਈ ਕਰਵਾਉਣ ਦੇ ਲਈ ਵੱਖ-ਵੱਖ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਮੈਦਾਨ 'ਚ ਨਿੱਤਰੀਆਂ ਨੇ। ਇਹ ਇੱਕ ਵੱਡੀ ਵਿਸ਼ਾਲ ਰੈਲੀ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਕੀਤੀ ਜਾ ਰਹੀ ਹੈ। ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਇੱਕ ਵੱਡਾ ਇਕੱਠ, ਜਿਸ ਦੀ ਗਿਣਤੀ ਦੂਰ ਦੂਰ ਤੱਕ ਦੇਖਣ ਨੂੰ ਮਿਲੇਗੀ। ਕੈਮਰੇ ਦੀ ਅੱਖ ਜ਼ਰੀਏ ਤੁਸੀਂ ਦੇਖਣ ਦੀ ਕੋਸ਼ਿਸ਼ ਕਰ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਮੰਡੀ ਦੇ ਵਿੱਚ ਇਕੱਠ ਕੀਤਾ ਗਿਆ। ਵੱਖ-ਵੱਖ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ, ਜਿਸ ਦੇ ਵਿੱਚ ਏਕਾ ਦਿਖਾਇਆ ਗਿਆ ਕਿ ਸਰਕਾਰ ਜਾਂ ਪੁਲਿਸ ਕਿਸੇ ਤਰ੍ਹਾਂ ਦਾ ਵੀ ਜ਼ਬਰ ਕਰੇਗੀ ਤਾਂ ਅਸੀਂ ਉਸ ਦੇ ਖਿਲਾਫ ਬੋਲਾਂਗੇ। ਪੰਜਾਬ ਵਿੱਚ ਪੁਲਿਸ ਰਾਜ ਖਤਮ ਕਰੋ, ਇਸ ਤਰ੍ਹਾਂ ਦੇ ਫਲੈਕਸ ਲਗਾਏ ਗਏ ਨੇ ਇੱਥੇ। ਇਹ ਪੁਲਿਸ ਰਾਜ ਕਿਵੇਂ ਹੈ? ਕੀ ਇਹ ਅਣ ਐਲਾਨਿਆ ਪੁਲਿਸ ਰਾਜ ਹੈ? ਇਸ ਦੇ ਖਿਲਾਫ ਆਵਾਜ਼ਾਂ ਉੱਠ ਰਹੀਆਂ ਨੇ। ਵੱਖੋ ਵੱਖਰੇ ਲੋਕ ਆਏ ਨੇ ਹਰ ਉਮਰ ਵਰਗ ਦੇ, ਚਾਹੇ ਨੌਜਵਾਨ ਹੋਣ, ਬਜ਼ੁਰਗ ਹੋਣ, ਵਿਸ਼ਾਲ ਰੈਲੀ ਹੈ ਜਿਹੜੀ ਇਹ Sangrur ਦੀ ਮੰਡੀ ਦੇ ਵਿੱਚ ਹੈ। ਜਿਵੇਂ ਸ਼ੈੱਡ ਦੇ ਇਸ ਪਾਸੇ ਸੱਜੇ ਪਾਸੇ ਦੀ ਤਸਵੀਰ ਤੁਸੀਂ ਦੇਖੀ ਹੈ, ਤਾਂ ਦੂਰ ਤੱਕ ਤਸਵੀਰ ਤੁਸੀਂ ਦੇਖੋਗੇ ਕਿ ਪੁਲਿਸ ਦੇ ਖਿਲਾਫ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜੀਆਂ ਅਜਿਹੀਆਂ ਗਤੀਵਿਧੀਆਂ ਜਿਸ ਦੇ ਖਿਲਾਫ ਲੋਕ ਮੈਦਾਨ 'ਚ ਆਏ ਨੇ, ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਚਾਹੇ ਬੀਬੀਆਂ ਹੋਣ, ਵੱਡੀ ਗਿਣਤੀ ਦੇ ਵਿੱਚ ਇਸ ਪਾਸੇ ਤੁਸੀਂ ਦੇਖੋਗੇ ਕਿ ਜਿਵੇਂ ਹੀ ਇਸ ਪਾਸੇ ਬੰਦਿਆਂ ਦਾ ਵੱਡਾ ਇਕੱਠ ਹੈ, ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਇਸ Sangrur ਦੀ ਰੈਲੀ ਦੇ ਵਿੱਚ ਪੁੱਜੀਆਂ ਨੇ। ਆਪੋ ਆਪਣੇ ਜਿੱਥੇ ਬੀਬੀਆਂ ਨੇ ਕੰਮ ਸੰਭਾਲਣੇ ਹੁੰਦੇ ਨੇ, ਤਾਂ ਉਵੇਂ ਹੀ ਮੋਢੇ ਨਾਲ ਮੋਢਾ ਜੋੜ ਕੇ ਲੋਕ ਇੱਥੇ ਜਿਹੜੇ ਸ਼ਮੂਲੀਅਤ ਕੀਤੇ ਨੇ, ਉਹਨਾਂ ਵਿੱਚ ਬੀਬੀਆਂ ਵੀ ਨੇ। ਵੱਖੋ ਵੱਖ ਤਰ੍ਹਾਂ ਦੇ ਨਾਲ ਇੱਥੇ ਜਿਹੜੇ ਨੇ ਆਪਣੀ ਹਾਜ਼ਰੀ ਲਵਾ ਰਹੇ ਨੇ। ਹੋਰ ਲੋਕਾਂ ਨਾਲ ਅਸੀਂ ਗੱਲ ਵੀ ਕਰਾਂਗੇ, ਕਿਉਂਕਿ ਇੱਥੇ ਮੁਲਾਜ਼ਮ ਜਥੇਬੰਦੀਆਂ ਦੇ ਲੋਕ ਵੀ ਨੇ, ਕੁਝ ਨੌਜਵਾਨ ਵੀ ਇਸ ਰੈਲੀ ਦੇ ਵਿੱਚ ਨੇ, ਅਸੀਂ ਗੱਲ ਕਰਾਂਗੇ। ਆ ਬਾਈ ਜੀ, ਤੁਸੀਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਆਏ ਹੋ ਔਰ ਤੁਹਾਡਾ ਆਉਣਾ ਕਿਉਂ ਜ਼ਰੂਰੀ ਸਮਝਿਆ ਕਿ ਇਸ ਰੈਲੀ 'ਚ ਜਾਣਾ ਜ਼ਰੂਰੀ ਹੈ?
ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਵੱਲੋਂ ਆਏ ਆ ਜੀ। ਤੇ ਅੱਜ ਜੋ ਸਮੁੱਚੇ ਕਿਸਾਨ ਜਥੇਬੰਦੀਆਂ ਨੇ ਤੇ ਮਜ਼ਦੂਰ ਜਥੇਬੰਦੀਆਂ ਨੇ ਜੋ ਧਰਨ ਅ, ਸੰਘਰਸ਼ ਲੜ ਰਹੀਆਂ ਨੇ ਕਾਫੀ ਟਾਈਮ ਤੋਂ ਜ਼ਮੀਨ ਪ੍ਰਾਪਤੀ ਦੇ ਲਈ ਜਾਂ ਸੀਲਿੰਗ ਐਕਟ ਦੇ ਖਿਲਾਫ, ਤਾਂ ਅਸੀਂ ਆਪਦੇ ਹੱਕਾਂ ਨੂੰ ਪਛਾਣਦੇ ਹੋਏ ਕਿ ਅਸੀਂ ਵੀ ਮ- ਕਿਸਾਨਾਂ ਮਜ਼ਦੂਰਾਂ ਦੇ ਘਰਾਂ ਚੋਂ ਪੈਦਾ ਹੋਏ ਆ, ਤਾਂ ਇੱਥੇ ਪਹੁੰਚੇ ਆ ਜੀ।
ਕਿਉਂਕਿ ਜਦੋਂ ਸਰਕਾਰ ਬਣਨੀ ਸੀ, ਮੁਲਾਜ਼ਮਾਂ ਨਾਲ ਹਰੇਕ ਵਰਗ ਨਾਲ ਵਾਅਦਾ ਹੋਇਆ ਸੀ। ਤੁਸੀਂ ਹਰੇ ਨੌਜਵਾਨ ਹੋਣ ਦੇ ਨਾਤੇ ਕੀ ਸਮਝਦੇ ਹੋ ਕਿ ਵਾਅਦਾ ਖਿਲਾਫੀਆਂ ਹੋ ਗਈਆਂ ਤਾਂ ਲੋਕ ਇਸ ਤਰ੍ਹਾਂ ਰੋਸ ਵਿੱਚ ਆਉਂਦੇ ਨੇ?
ਬਿਲਕੁਲ ਜੀ, ਵਾਅਦਾ ਖਿਲਾਫ ਹੀ ਆ। ਸਰਕਾਰ ਜਦੋਂ ਆਈ ਸੀ, ਜਦੋਂ ਇਹ ਸ- ਸਰਕਾਰ ਨਹੀਂ ਆਈ ਸੀਗੀ, ਮਤਲਬ ਉਦੋਂ ਇਹ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਸਾਡੀ ਸਰਕਾਰ ਆ ਗਈ ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣਗੇ, ਤੁਹਾਡੇ ਮਸਲੇ ਸਾਰੇ ਟੇਬਲ ਟਾਕ ਤੇ ਹੱਲ ਹੋਇਆ ਕਰਨਗੇ, ਪਹਿਲਾਂ ਹੀ ਹੱਲ ਹੋਇਆ ਕਰਨਗੇ। ਪਰ ਜਦੋਂ ਦੀ ਇਹ ਸਰਕਾਰ ਬਣੀ ਆ, ਕੋਈ ਇੱਕ ਵਰਗ ਵੀ ਇਹੋ ਜਿਹਾ ਨਹੀਂਗਾ ਜਿਹੜਾ ਸੜਕਾਂ ਤੇ ਨਾ ਹੋਵੇ। ਅੱਜ ਮਜ਼ਦੂਰ ਵੀ ਸੜਕਾਂ ਤੇ ਨੇ, ਕਿਸਾਨ ਵੀ ਸੜਕਾਂ ਤੇ ਨੇ, ਵਿਦਿਆਰਥੀ ਸੜਕਾਂ ਤੇ ਨੇ, ਮੁਲਾਜ਼ਮ ਸੜਕਾਂ ਤੇ ਨੇ।
ਪਰ ਇਹਨਾਂ ਧਰਨਿਆਂ ਕਰਕੇ ਤਾਂ ਮੁੱਖ ਮੰਤਰੀ ਦੇ ਬਿਆਨ ਕਈ ਆਏ, ਸਰਕਾਰ ਕਹਿੰਦੀ ਹੈ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੀਦਾ। ਇਸ ਧਰਨਿਆਂ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਵੀ ਆਈਆਂ।
ਦੇਖੋ, ਜਦੋਂ ਕੋਈ ਵੀ ਸ਼ਾਸਨ ਸੱਤਾ 'ਚ ਆ ਜਾਂਦੀ ਆ ਪਾਰਟੀ, ਤਾਂ ਉਦੋਂ ਗੱਲਾਂ ਜਿਹੜੀਆਂ ਹੈਗੀਆਂ ਸੱਤਾਧਾਰੀ ਵਾਲੀਆਂ ਹੋ ਜਾਂਦੀਆਂ ਨੇ। ਤਾਂ ਇਹ ਪਾਰਟੀ ਇਹ ਭੁੱਲ ਗਈ ਆ ਕਿ ਇਹ ਪਾਰਟੀ ਵੀ ਇਹਨਾਂ ਧਰਨਿਆਂ ਦੇ ਵਿੱਚੋਂ, ਇਹਨਾਂ ਮੁਜ਼ਾਹਰਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ।
ਤਾਂ ਤੁਸੀਂ ਕੀ ਸਮਝਦੇ ਹੋ ਜੀ, ਕਿਉਂਕਿ ਇੱਥੇ ਵਾਰ-ਵਾਰ ਕਿਹਾ ਜਾ ਰਿਹਾ ਕਿ ਪੁਲਿਸ ਰਾਜ ਨਹੀਂ ਹੋਣਾ ਚਾਹੀਦਾ, ਤੁਹਾਨੂੰ ਲੱਗਦਾ ਕਿ ਪੁਲਿਸ ਰਾਜ ਬਣ ਗਿਆ ਪੰਜਾਬ?
ਬਿਲਕੁਲ ਜੀ, ਪੰਜਾਬ ਸਟੇਟ ਹੁਣ ਪੁਲਿਸ ਸਟੇਟ ਵਜੋਂ ਹੀ ਕੰਮ ਕਰ ਰਹੀ ਹੈ। ਇੱਥੇ ਰੋਜ਼ ਨੌਜਵਾਨਾਂ ਦੇ ਕਤਲ, ਗੈਂਗਸਟਰ ਕਹਿ ਕੇ ਕਿਸੇ ਨੂੰ ਮਾਰ ਦੇਣਾ, ਜੇ ਕੋਈ ਝੰਡਾ ਚੱਕ ਕੇ ਸੜਕ ਤੇ ਆਉਂਦਾ ਫੜ ਕੇ ਉਹਨੂੰ ਜੇਲ੍ਹ ਦੇ ਵਿੱਚ ਤੁੰਨ ਦੇਣਾ, ਤਾਂ ਬਿਲਕੁਲ ਪੁਲਿਸ ਰਾਜ ਹੀ ਆ। ਪੁਲਿਸ ਦਾ ਰਾਜ ਚੱਲ ਰਿਹਾ ਪਟਿਆਲੇ ਦੇ ਵਿੱਚ। ਇੱਕ ਕਰਨਲ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ, ਉਹਨੂੰ ਸ਼ਰੇਆਮ ਕੁੱਟਿਆ ਗਿਆ ਤੇ ਹਜੇ ਤੱਕ ਇਨਸਾਫ ਵਾਸਤੇ ਉਹਦਾ ਪਰਿਵਾਰ ਜਿਹੜਾ ਉਹ ਗੇੜੇ ਖਾਂਦਾ ਫਿਰਦਾ। ਤੇ ਰੋਜ਼ ਪੁਲਿਸ ਕਿਸੇ ਨਾ ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਨਸ਼ੇ ਵਾਲਾ ਕਹਿ ਕੇ ਧੱਕੇ ਨਾਲ ਜਿਹੜਾ ਨੌਜਵਾਨਾਂ ਨੂੰ ਮਤਲਬ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਤੇ ਗੋਲੀ ਮਾਰ ਕੇ ਮਾਰਿਆ ਜਾ ਰਿਹਾ। ਤੇ ਇਹ ਪੁਲਿਸ ਦਾ ਰਾਜ ਹੈ ਜੀ। ਸਰਕਾਰ ਪੁਲਿਸ ਨਾਲ ਜਿਹੜਾ ਆਪਦਾ ਦਬਦਬਾ ਕਾਇਮ ਕਰਨਾ ਚਾਹੁੰਦੀ ਹੈ ਤਾਂ ਜੋ ਲੋਕ ਬੋਲ ਨਾ ਸਕਣ। ਇੱਥੇ ਨੂੰ
ਜਿਹੜੀਆਂ ਘਟਨਾਵਾਂ ਦਾ ਤੁਸੀਂ ਜ਼ਿਕਰ ਕੀਤਾ, ਠੀਕ ਹੈ ਕਿ ਪੁਲਿਸ ਨੇ ਜ਼ਿਆਦਤੀਆਂ ਕੀਤੀਆਂ, ਪਰ ਕਈ ਥਾਵਾਂ ਤੇ ਕਹਿੰਦੇ ਸਰਕਾਰ ਦਾਅਵਾ ਕਰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਪੁਲਿਸ ਦੇ ਨਾਲ ਹੀ ਕਾਮਯਾਬ ਹੋਣਾ ਹੈ।
ਉਹ ਫਿਰ ਜੀ ਇਹਨਾਂ ਦਾ ਇੱਕ ਹਥਕੰਡਾ ਇਹ ਜਿਹੜਾ ਵਰਤਦਾ ਪੁਲਿਸ ਨੂੰ, ਜਦੋਂ ਇੱਕ ਹਥਿਆਰ ਵਜੋਂ। ਪੁਲਿਸ ਲੋਕਾਂ ਦੀ ਰਾਖੀ ਵਾਸਤੇ ਹੁੰਦੀ ਆ, ਪੁਲਿਸ ਲੋਕਾਂ ਦੇ ਹੱਕਾਂ ਦੀ ਰਾਖੀ ਕਰਦੀ ਆ, ਪੁਲਿਸ ਲੋਕਾਂ ਨੂੰ ਇਨਸਾਫ ਦੇਣ ਵਾਸਤੇ ਬਣੀ ਹੁੰਦੀ ਆ, ਪਰ ਇਹ ਪੁਲਿਸ ਨੂੰ ਮਤਲਬ ਇੱਕ ਹਥਿਆਰ ਵਜੋਂ ਵਰਤ ਰਹੇ ਆ, ਲੋਕਾਂ ਨੂੰ ਡਰਾਉਣ ਵਾਸਤੇ ਵਰਤ ਰਹੇ ਆ। ਬਹੁਤ ਸਾਰੇ ਸੰਘਰਸ਼ੀ ਲੋਕ ਜਿਹੜੇ ਆਪਦੀ ਰੋਟੀ ਵਾਸਤੇ ਲੜਦੇ ਆ, ਉਹ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦੇ ਨਜਾਇਜ਼ ਪਰਚੇ, ਉਹਨਾਂ ਦੀ ਜ਼ਮਾਨਤਾਂ ਨਹੀਂ ਹੋ ਰਹੀਆਂ, ਬੋਲ ਰਹੇ ਇੱਥੋਂ ਸਾਡੇ ਸਾਥੀ ਸਟੇਜ ਤੋਂ। ਤਾਂ ਇਹ ਪੁਲਿਸ ਪੁਲਿਸ ਦਾ ਰਾਜ ਹੈ ਜੀ।
ਤਾਂ ਇੱਥੇ ਨੌਜਵਾਨ ਹੋਣ, ਕਿਸਾਨ ਹੋਣ ਜਾਂ ਵਿਦਿਆਰਥੀ ਹੋਣ, ਸਾਰੇ ਹੀ ਇਸ ਧਰਨੇ 'ਚ ਸ਼ਾਮਲ ਹੋਏ ਨੇ। ਇਸ ਵਿਸ਼ਾਲ ਰੈਲੀ ਨੂੰ ਲੈ ਕੇ ਜਿਹੜੇ ਨਾਅਰੇ ਨੇ ਉਹ ਵਾਰ-ਵਾਰ ਇਹ ਲਗਾਏ ਜਾ ਰਹੇ ਨੇ ਕਿ ਅਸੀਂ ਇੱਕ ਤਾਂ ਅਣ ਐਲਾਨਿਆ ਜਿਹੜਾ ਪੁਲਿਸ ਰਾਜ ਪੰਜਾਬ ਨੂੰ ਬਣਾ ਦਿੱਤਾ ਗਿਆ, ਉਸ ਦੇ ਖਿਲਾਫ ਡਟੇ ਰਵਾਂਗੇ। ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਪ੍ਰਚਾਰ ਕਰ ਰਹੀ ਹੈ, ਉਸ ਦੇ ਖਿਲਾਫ ਵੀ ਸਟੇਜ ਤੋਂ ਕਾਫੀ ਭਾਸ਼ਣ ਦਿੱਤੇ ਗਏ ਨੇ। ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਉਹ ਇਸੇ ਕਰਕੇ ਹੈ। ਵੱਖੋ ਵੱਖਰੀਆਂ ਭਾਵੇਂ ਮੰਗਾਂ ਹੋ ਸਕਦੀਆਂ ਨੇ, ਪਰ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਡਟਾਂਗੇ ਜਿਹੜੀਆਂ ਸਰਕਾਰ ਜ਼ਬਰਦਸਤੀ ਸਾਡੇ ਤੇ ਥੋਪਣ ਦੀ ਕੋਸ਼ਿਸ਼ ਕਰੇਗੀ। ਅਸੀਂ ਅੱਗੇ ਜਾ ਕੇ ਕੁਝ ਹੋਰ ਲੋਕਾਂ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਇਸ ਇਕੱਠ ਦੇ ਵਿੱਚ ਤੁਹਾਡੇ ਨਾਲ ਇਹ ਤਸਵੀਰ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੋਇਆ, ਵਿਸ਼ਾਲ ਰੈਲੀ ਹੈ। ਬੀਬੀਆਂ ਦੀ ਸ਼ਮੂਲੀਅਤ, ਬਾਬਿਆਂ ਦੀ, ਨੌਜਵਾਨਾਂ ਦੀ, ਸਭ ਦੀ ਸ਼ਮੂਲੀਅਤ ਹੈ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਔਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਾਣਾ ਮੰਡੀ Sangrur ਦੇ ਵਿੱਚ ਜਿਹੜਾ ਇਕੱਠ ਹੋਇਆ। ਇੱਥੇ ਬਜ਼ੁਰਗ ਵੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਗੱਲ ਕਰਦੇ ਆ। ਬਾਪੂ ਜੀ, ਤੁਹਾਨੂੰ ਕਿਉਂ ਲੱਗਿਆ ਕਿ ਇਸ ਇਕੱਠ ਨੂੰ, ਇਸ ਰੈਲੀ ਨੂੰ ਕਾਮਯਾਬ ਕਰਨ ਦੀ ਲੋੜ ਹੈ, ਲੋਕਾਂ ਨੂੰ ਆਉਣ ਦੀ ਲੋੜ ਹੈ?
ਕਾਮਯਾਬ ਕਰਨ ਦੀ ਲੋੜ ਹੈ ਵੀ ਇਸ ਕਰਕੇ ਜਿਹੜੇ ਕਿਸਾਨਾਂ ਉੱਤੇ ਹੱਤਿਆ ਕਰਾਰ ਕਰ ਰਹੇ ਨੇ ਮਾਨ ਸਰਕਾਰ, ਜਿੱਥੇ ਵੀ ਜੀ ਕਰਦਾ ਉੱਥੇ ਹੀ ਜ਼ਮੀਨ ਤੇ ਕਬਜ਼ਾ ਕਰ ਲੈਂਦੇ ਨੇ।
ਤੁਸੀਂ ਕਿਹੜੇ ਪਿੰਡੋਂ ਸ਼ਹਿਰੋਂ ਆਏ ਹੋ?
ਅਸੀਂ Sangrur ਤੋਂ, Sangrur ਤੋਂ ਇਸੇ Sangrur ਤੋਂ ਹੀ ਹਾਂ।
ਇਹ ਤਾਂ ਮੁੱਖ ਮੰਤਰੀ ਕਹਿੰਦੇ ਆ ਕਿ ਸਾਡੀ ਰਾਜਧਾਨੀ aam aadmi party ਦੀ, ਤੁਸੀਂ ਉਹਨਾਂ ਦੇ ਗੜ੍ਹ ਵਿੱਚ ਧਰਨਾ ਲਾਉਣਾ ਕਿਉਂ ਸਮਝਿਆ ਕਿ ਇੱਥੇ ਆਵਾਜ਼ ਚੁੱਕਣੀ ਪੈਣੀ?
ਤਾਂ ਸਮਝਿਆ ਜਿਹੜੇ bhagwant mann ਨੇ ਸਾਡੇ ਨਾਲ ਵਾਅਦੇ ਕਰੇ ਤੇ ਵੀ ਅਸੀਂ ਜਿਹੜਾ ਆਵਾਂਗੇ ਕਿਸਾਨਾਂ ਦੇ ਧਰਨਾ ਨਹੀਂ ਲੱਗਣ ਦੇਵਾਂਗੇ, ਸਾਡਾ ਧਰਨਾ ਨਹੀਂ ਲੱਗੂਗਾ, ਇਸ ਕਰਕੇ ਹੁਣ ਧਰਨੇ ਦੇ ਖਿਲਾਫ ਹੋ ਗਿਆ। ਇਸ ਕਰਕੇ ਕਹਿੰਦਾ ਸੀ ਮਹਿੰਦਰ ਸਿੰਘ ਦਾ ਮੁੰਡਾ ਜਦੋਂ ਜਦੋਂ ਮੁਲਾਜ਼ਮ ਕੋਈ ਹੋਊਗਾ ਮੇਰਾ ਹਰਾ ਪਿੰਨ ਚੱਲੂਗਾ, ਉਹ ਹਰਾ ਪਿੰਨ ਕੋਈ ਨਹੀਂ ਚੱਲਿਆ ਇਹਦਾ, ਇਹ ਹਰਾ ਪਿੰਨ ਵੀ ਇਹਨੇ ਖਾਰਜ ਕਰਤੇ।
ਤੇ ਕਿਸਾਨਾਂ ਲਈ ਜਿਹੜੀ ਪਾਲਿਸੀ ਆ ਰਹੀ ਹੈ ਲੈਂਡ ਪੂਲਿੰਗ ਦੀ, ਉਹ ਕਹਿੰਦੇ ਫਾਇਦੇ ਬਹੁਤ ਹੋਣੇ ਆ ਕਿਸਾਨਾਂ ਨੂੰ, ਤੁਸੀਂ ਸਹਿਮਤ ਹੋ ਕਿ ਨਹੀਂ ਸਹਿਮਤ?
ਸਾਨੂੰ ਕਿਹਦੇ ਨਾਲ ਕਿਸਾਨਾਂ ਦਾ ਕਿਸਾਨਾਂ ਨੂੰ ਕੁਛ ਨਹੀਂ ਦੇਣਾ ਨੇ, ਪਲਾਟ ਲੈ ਕੇ ਪਲਾਟ ਕਹਿੰਦਾ ਦੇਣ ਨੂੰ, ਪਲਾਟ ਕੋਈ ਪਲਾਟ ਨਹੀਂ ਦੇਣਾ। ਇਹ ਤਾਂ ਜਾਬਰੀ ਦੱਬਣ ਨੂੰ ਕਹਿੰਦਾ ਵੀ ਜਾਬਰੀ ਜ਼ਮੀਨ ਦੱਬ ਲਈਏ, ਜਾਬਰੀ ਜ਼ਮੀਨ ਦੱਬ ਕੇ ਵੱਡੇ ਘਰਾਣਿਆਂ ਨੂੰ ਦੇ ਦਈਏ। ਇਹ ਵੱਡੇ ਘਰਾਣਿਆਂ ਦੇ ਪੱਖ ਚੱਲ ਰਹੇ ਨੇ, ਮੋਦੀ ਦੇ ਮੋਦੀ ਦੇ ਪੱਖ ਚੱਲ ਰਿਹਾ, ਮੋਦੀ ਦੇ ਇਸ਼ਾਰੇ ਚੱਲ ਰਿਹਾ, ਇਹ ਸਾਰਾ ਵੱਡੇ ਘਰਾਣਿਆਂ ਨੂੰ ਦੇ ਰਹੇ ਨੇ ਜੋ।
ਇੱਕ ਗੱਲ ਹੋਰ ਸਮਝਾਓ, ਜਿਵੇਂ ਇੱਥੇ ਵੱਖੋ ਵੱਖਰੇ ਫਲੈਕਸ ਲੱਗੇ ਨੇ ਕਿ ਪੁਲਿਸ ਰਾਜ ਖਤਮ ਹੋਣਾ ਚਾਹੀਦਾ ਹੈ, ਪੁਲਿਸ ਨੇ ਇਹੋ ਜਿਹੀਆਂ ਕਿਹੜੀਆਂ ਗਤੀਵਿਧੀਆਂ ਕੀਤੀਆਂ?
ਪੁਲਿਸ ਤਾਂ ਗਤੀਵਿਧੀਆਂ ਵੱਧ ਕਰ ਰਹੀ ਹੈ ਕਿਸਾਨਾਂ ਤੇ, ਇਹ ਥਾਂ ਥਾਂ ਢਾਹ ਕਰ ਰਹੀ ਹੈ। ਇਹਦਾ ਜਦੋਂ ਪੁਲਿਸ ਕਰਦੀ ਹੈ ਹਰੇਕ ਸਮੇਂ ਕਿਸਾਨਾਂ ਨੂੰ ਧਰਨਾ ਹੀ ਲਾਉਣ ਦੀ, ਸਾਨੂੰ ਘੇਰਦੀ ਹੈ, ਜੇ ਜਿਹੜੇ ਲੀਡਰ ਨੇ ਸਾਡੇ ਉਹਨਾਂ ਨੂੰ ਘਰੋਂ ਚੱਕ ਲੈਂਦੀ ਹੈ।
ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਘਰੋਂ ਚੱਕ ਲੈਂਦੀ ਹੈ, ਘਰੋਂ ਚੱਕ ਕੇ ਉਹਨੂੰ ਬੰਦ ਕਰ ਦਿੰਦੇ ਨੇ ਵੀ ਧਰਨਾ ਨਾ ਲਾ ਲਾ ਧਰਨਾ ਲਾ ਨਾ ਸਕਣੇ। ਇਸ ਕਰਕੇ ਧਰਨੇ ਬੰਦ ਕਰਨਾ ਚਾਹੁੰਦਾ ਏ, ਇਹ ਧਰਨੇ ਬੰਦ ਕਰਨੇ ਚਾਹੁੰਦਾ ਜਿਹੜਾ bhagwant mann ਹੈ, ਵੀ ਇਸ ਕਰਕੇ ਕਿਸਾਨ ਧਰਨੇ ਲਾ ਸਕਣ, ਵੀ ਕੋਈ ਮੁਜ਼ਾਹਰਾ ਨਾ ਕਰ ਸਕਣ। ਆਹ ਮਾਸਟਰ ਨੇ ਈਟੀਟੀ ਐਸ ਵਾਲੇ ਤੇ ਗਿਆਰਾਂ ਗਿਆਰਾਂ ਇਕਵੰਜਾ ਅਠਵੰਜਾ ਵਾਲੇ, ਉਹਨਾਂ ਤੇ ਲਾਠੀ ਚਾਰਜ ਕਰਿਆ ਉਦਣ ਇੱਥੇ। ਇਹ ਸਾਰੇ ਇੱਕ ਨਾ ਮੁਲਾਜ਼ਮ ਦਾ ਨਾ ਕਿਸੇ ਦਾ, ਇਹ ਕਿਸੇ ਦਾ ਕੋਈ ਪੱਖ ਨਹੀਂ ਕਰ ਰਿਹਾ।
ਇਹਨਾਂ ਦਾ ਵੀ ਕਹਿਣਾ ਹੈ ਕਿ ਚਾਹੇ ਉਹ ਮੁਲਾਜ਼ਮ ਹੋਣ, ਸਟੂਡੈਂਟ ਹੋਣ, ਕਿਸਾਨ ਹੋਣ, ਸਾਰਿਆਂ ਤੇ ਜ਼ਬਰ ਕੀਤਾ ਜਾ ਰਿਹਾ ਹੈ। ਸਟੇਜ ਵਾਲੇ ਪਾਸੇ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਭਾਸ਼ਣ ਦਿੱਤੇ ਜਾ ਰਹੇ ਨੇ, ਬਿਲਕੁਲ ਖੱਬੇ ਹੱਥ ਜਿਹੜੀਆਂ ਤਸਵੀਰਾਂ ਲੱਗੀਆਂ ਨੇ ਉਹ ਉਹਨਾਂ ਦੀਆਂ ਨੇ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਸੀ, ਇਹ ਜੇਲ੍ਹਾਂ ਦੇ ਵਿੱਚ ਬੰਦ ਨੇ। ਇਹ ਮੰਗ ਵੀ ਇੱਕ ਇਸ ਧਰਨੇ ਦੀ ਸ਼ਾਮਲ ਹੈ ਕਿ ਕਿਉਂ ਇਹਨਾਂ ਨੂੰ ਬੰਦ ਰੱਖਿਆ ਗਿਆ। ਤੁਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਆਏ ਹੋ, ਤੁਸੀਂ ਕੀ ਸਮਝਦੇ ਹੋ ਕਿ ਵਿਦਿਆਰਥੀਆਂ ਦਾ ਆਉਣਾ ਕਿਉਂ ਜ਼ਰੂਰੀ ਸੀ ਇਸ ਧਰਨੇ 'ਚ, ਰੈਲੀ 'ਚ?
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਵਾਲਾ ਮਾਹੌਲ ਬਣ ਰਿਹਾ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੂੰ ਜਿਹੜਾ ਖੁੱਲੇ ਤੌਰ ਤੇ ਵਾਗਾਂ ਜਿਹੜੀ ਛੱਡੀਆਂ ਹੋਈਆਂ, ਅੱਜ ਪੰਜਾਬ ਦੇ ਵਿੱਚ ਨੌਜਵਾਨਾਂ ਦੇ ਫੇਕ ਐਨਕਾਊਂਟਰ ਕੀਤੇ ਜਾ ਰਹੇ ਆ। ਨਸ਼ੇ ਦੀ ਆੜ ਹੇਠ ਕਿਸੇ ਵੀ ਨੌਜਵਾਨ ਨੂੰ ਜਿਹੜਾ ਜਿਹੜਾ ਕਿ ਕਿਸਾਨਾਂ ਦੀ ਹਮਾਇਤ ਕਰਦਾ, ਮਜ਼ਦੂਰਾਂ ਦੀ ਹਮਾਇਤ ਕਰਦਾ, ਜਿਹੜੇ ਵੀ ਨੌ- ਨੌਜਵਾਨਾਂ ਦੇ ਬੋਲਦੇ ਆ, ਸਰਕਾਰ ਦੇ ਖਿਲਾਫ ਬੋਲਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟ ਦਿੱਤੇ ਜਾਂਦੇ ਆ। ਜਿਸ ਤਰ੍ਹਾਂ ਪੰਜਾਬ ਸਰਕਾਰ ਜਦੋਂ aam aadmi party ਸੱਤਾ ਦੇ ਵਿੱਚ ਆਈ, ਇਹਨਾਂ ਨੇ ਸਾਡੇ ਨੌਜਵਾਨਾਂ ਦੇ ਨਾਲ, ਕਿਸਾਨਾਂ ਦੇ ਨਾਲ, ਔਰਤਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿਹੜੀਆਂ ਗਰੰਟੀਆਂ ਕੀਤੀਆਂ, ਉਹਨਾਂ ਨੂੰ ਪਾਸੇ ਰੱਖ ਕੇ ਇੱਕ ਤਾਨਾਸ਼ਾਹੀ ਰਵੱਈਆ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਕੀਤਾ ਜਾ ਰਿਹਾ। ਜਿਸ ਤਰ੍ਹਾਂ ਲੈਂਡ ਪੂਲਿੰਗ ਨੀਤੀ ਆਈ ਆ ਨੌਜਵਾਨਾਂ ਦੇ ਲਈ, ਜਿਸ ਤਰ੍ਹਾਂ ਇੱਕ ਪੀਲੇ ਪੰਜੇ ਚਲਾਏ ਜਾ ਰਹੇ, ਗਰੀਬਾਂ ਦੇ ਘਰਾਂ ਦੇ ਚਲਾਏ ਜਾ ਰਿਹਾ। ਇੱਕ ਮਹਿਲਾ ਜਿਹੜੀ ਅ, ਪੁਲਿਸ ਹੈ, ਅਮਨ ਕੌਰ ਆ, ਉਹਦੇ ਅ, ਉਹਦੇ ਘਰ ਦੇ ਕੋਈ ਪੀਲਾ ਪੰਜਾ ਨਹੀਂ ਚੱਲਦਾ ਹੈਗਾ। ਜੇ ਕਿਸੇ ਕੋਲੋਂ ਕੋਈ ਕੁਛ ਗ੍ਰਾਮ ਵੀ ਜਿਹੜਾ ਨਸ਼ਾ ਆਦੀ ਹੋ ਜਾਂਦਾ ਸਾਡਾ ਨੌਜਵਾਨ, ਉਹਦੇ ਕੋਲੋਂ ਫੜਿਆ ਜਾਂਦਾ, ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟ ਜਾਂਦਾ ਦਿੱਤਾ ਜਾਂਦਾ, ਉਹਨੂੰ ਕੋਈ ਜ਼ਮਾਨਤ ਤੱਕ ਨਹੀਂ ਦਿੱਤੀ ਜਾਂਦੀ। ਪਰ ਜਿਨ੍ਹਾਂ ਕੋਲ ਵੱਡੇ ਮਗਰਮੱਛ ਆ, ਵੱਡੀਆਂ ਮੱਛੀਆਂ ਨੇ, ਉਹਨਾਂ ਕੋਲ ਵੱਡਾ ਨਸ਼ਾ ਫੜਿਆ ਜਾਂਦਾ, ਉਹਨਾਂ ਨੂੰ ਖੁੱਲ੍ਹੇਆਮ ਜਿਹੜੀਆਂ ਜ਼ਮਾਨਤਾਂ ਦੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਉਹ ਅਮਨ ਕੌਰ ਦਾ ਨਾਮ ਸਿੱਧੇ ਤੌਰ ਤੇ ਹੈ। ਇੱਥੇ ਐਸਐਸਪੀ ਵਰਗੇ ਬੰਦੇ ਜਿਹੜੇ ਲੱਖਾਂ ਦੀਆਂ ਰਿਸ਼ਵਤਾਂ ਲੈਂਦੇ ਫੜੇ ਜਾਂਦੇ ਆ, ਉਹਨਾਂ ਨੂੰ ਬਹਾਲ ਕਰ ਲਿਆ ਜਾਂਦਾ। ਪਰ ਜਿਹੜੇ ਮਜ਼ਦੂਰ ਆ ਆਪਦੇ ਹੱਕਾਂ ਦੇ ਲਈ, ਜਿਸ ਤਰ੍ਹਾਂ ਜ਼ੈਡ ਪੀ ਐਸ ਸੀ Sangrur ਦੇ ਵਿੱਚ ਲੜ ਰਹੀ ਆ, ਜਿਹੜੇ ਜਿਹੜੇ ਕਹਿ ਰਹੇ ਆ ਲੈਂਡ ਸੀਲਿੰਗ ਐਕਟ ਜਿਹੜਾ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਗਰੀਬ ਮਜ਼ਦੂਰਾਂ ਦੀ ਆ, ਜਿਹੜੇ ਉਹਦੇ ਖਿਲਾਫ ਲੜਦੇ ਆ, ਉਹਨਾਂ ਮਜ਼ਦੂਰਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਜਾ ਦਿੱਤੇ ਜਾਂਦੇ ਆ। ਜਿਹਦੇ ਵਿੱਚੋਂ ਕਮਲਪ੍ਰੀਤ ਕੌਰ ਜਿਹੜੀ ਪੰਜਾਬ ਸਟੂਡੈਂਟ ਯੂਨੀਅਨ ਦੀ ਜ਼ਿਲ੍ਹਾ ਆਗੂ ਆ, ਉਹਨੂੰ ਵੀ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਅਸੀਂ ਵਿਦਿਆਰਥੀ ਹੋਣ ਦੇ ਨਾਤੇ ਇਹਦੇ ਜ਼ਬਰ ਦੇ ਖਿਲਾਫ ਅੱਜ ਇੱਥੇ ਇਕੱਠੇ ਹੋਏ ਆ। ਨੌਜਵਾਨਾਂ ਨੂੰ ਅਪੀਲ ਕਰਦੇ ਆ, ਪੰਜਾਬ ਦੇ ਵਿੱਚ ਵੱਡੇ ਕਾਫਲੇ ਬਣ ਕੇ ਇਹਦੇ ਜ਼ਬਰ ਦੇ ਖਿਲਾਫ ਇਕੱਠੇ ਹੋਣਾ ਪੈਣਾ।
ਕਿਉਂਕਿ ਸਾਡੇ ਕੋਲ ਨਾ ਜਿਹੜਾ ਰੁਜ਼ਗਾਰ ਆ, ਨਸ਼ਾ ਸਾਨੂੰ ਵੱਡੇ ਪੱਧਰ ਤੇ ਦਿੱਤਾ ਜਾ ਰਿਹਾ, ਨਾ ਸਾਡੇ ਕੋਲ ਖੇਡ ਦੇ ਗਰਾਊਂਡ ਆ। ਪਿੰਡਾਂ ਦੇ ਵਿੱਚ ਖੇਡ ਗਰਾਊਂਡ ਦੇ ਨਾਂ ਤੇ ਮੋਟੀਆਂ-ਮੋਟੀਆਂ ਗ੍ਰਾਂਟਾਂ ਜਿਹੜੇ ਐਮਐਲਏ ਐਮਪੀ ਖਾ ਜਾਂਦੇ ਹੈਗੇ ਆ, ਪਰ ਗਰਾਊਂਡ ਤੇ ਕੋਈ ਕੰਮ ਨਹੀਂ ਹੋ ਰਿਹਾ ਹੈਗਾ।
ਜਿਵੇਂ ਤੁਸੀਂ ਕਿਹਾ ਕਿ ਸਾਰੇ ਮੁੱਦੇ ਹੈ, ਪੁਲਿਸ ਜ਼ਬਰ ਕਰਦੀ ਹੈ, ਜੇ ਪੁਲਿਸ ਦੇ ਖਿਲਾਫ ਅੱਜ ਵੀ ਬੋਲੋਗੇ, ਇਹ ਨਾ ਹੋਵੇ ਕੱਲ ਨੂੰ ਤੁਹਾਨੂੰ ਵੀ ਨਿਸ਼ਾਨੇ ਤੇ ਲੈ ਲਿਆ ਜਾਵੇ।
ਕੋਈ ਗੱਲ ਨਹੀਂ ਜੀ, ਸਾਡਾ ਪੰਜਾਬ ਸਾਡਾ ਪੰਜਾਬ ਮੋਹਰੀ ਰਿਹਾ। ਜਦੋਂ ਕੇਂਦਰ ਸਰਕਾਰ, ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਈ, ਉਦੋਂ ਵੀ ਸਾਡਾ ਪੰਜਾਬ ਅੱਗੇ ਹੋ ਕੇ ਲੜਿਆ ਸੀਗਾ। ਸਾਡੇ ਗੁਰੂ ਅੱਗੇ ਹੋ ਕੇ ਲੜੇ ਸੀਗੇ। ਸਾਡੇ ਗੁਰੂ ਗੋਬਿੰਦ ਸਿੰਘ ਜੀ, ਸਾਡਾ ਸਾਰਾ ਪਰਿਵਾਰ ਆਪਦਾ ਵਾਰਤਾ, ਉਹਨਾਂ ਦੀ ਵਿਰਾਸਤਾਂ, ਉਹਨਾਂ ਦੇ ਅਸੀਂ ਵਾਰਸ ਹੈਗੇ ਹਾਂ। ਉਹਨਾਂ ਸ਼ਹੀਦਾਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਵਾਰਸਾਂ। ਉਹਨਾਂ ਦੀ ਉਹਨਾਂ ਦੀ ਜਿਹੜੇ ਸੁਪਨੇ ਸੀਗੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਜੇ ਸਾਨੂੰ ਜੇਲ੍ਹਾਂ ਦੀਆਂ ਹਵਾਵਾਂ ਵੀ ਖਾਣੀਆਂ ਪਈਆਂ ਤਾਂ ਅਸੀਂ ਲੜਨ ਲਈ ਤਿਆਰ ਹਾਂ।
ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ ਨੇ, ਚਾਹੇ ਕਿਸੇ ਵੀ ਆਗੂ ਨਾਲ ਅਸੀਂ ਗੱਲ ਕੀਤੀ ਹੈ। ਅੱਗੇ ਜਾ ਕੇ ਤੁਸੀਂ ਦੇਖੋ ਕਿ ਕਿੱਡਾ ਵੱਡਾ ਜਿਹੜਾ ਇਕੱਠ ਹੋਰ ਹੈ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਸਾਰਿਆਂ ਨੇ ਜਿਹੜੀ ਇਹ ਗੱਲ ਆਖੀ ਹੈ ਕਿ ਅਸੀਂ ਪੁਲਿਸ ਦੇ ਜ਼ਬਰ ਦੇ ਖਿਲਾਫ ਲੜਾਂਗੇ। ਇਸ ਵਿਸ਼ਾਲ ਰੈਲੀ ਨੂੰ ਲੈ ਕੇ, ਇਸ ਧਰਨੇ ਨੂੰ ਲੈ ਕੇ ਦੇਖਦੇ ਆ ਸਰਕਾਰ ਤੇ ਕਿੰਨਾ ਅਸਰ ਹੁੰਦਾ, ਕਿ ਪੁਲਿਸ ਦੀਆਂ ਵਾਕਿਆ ਹੀ ਜ਼ਿਆਦਤੀਆਂ ਵਧੀਕੀਆਂ ਰੁਕਣਗੀਆਂ ਜਾਂ ਫਿਰ ਪਹਿਲਾਂ ਨਾਲ ਵੀ ਵਧਣਗੀਆਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਆਪਣੇ ਇਸ ਰਿਪੋਰਟ ਦੇ ਵਿੱਚ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, ਜ਼ਿਲ੍ਹਾ Sangrur.